ਮਾਝੇ ਦੇ ਤਿੰਨ ਲੋਕ ਸਭਾ ਹਲਕਿਆਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵਿਚਾਲੇ ਸਖਤ ਮੁਕਾਬਲਾ ਹੋਣ ਦੇ ਆਸਾਰ ਨੇ। ਮਾਝੇ ਦੇ ਤਿੰਨ ਹਲਕਿਆਂ Amritsar, Gurdaspur ਤੇ Khadur Sahib 'ਚ ਸੂਬੇ ਦੀ ਹਾਕਮ ਧਿਰ ਆਪ ਨੂੰ ਜੇਤੂ ਸਥਿਤੀ ਕਾਇਮ ਰੱਖਣ ਲਈ ਸਖਤ ਮੁਕਾਬਲਾ ਦਰਪੇਸ਼ ਹੈ। Amritsar ਹਲਕੇ 'ਚ ਮੁੱਖ ਤੌਰ ਤੇ ਕਾਂਗਰਸ ਦੇ Gurjeet Singh Aujla, ਆਪ ਦੇ ਕੁਲਦੀਪ ਸਿੰਘ ਧਾਲੀਵਾਲ, ਸ਼੍ਰੋਮਣੀ ਅਕਾਲੀ ਦਲ ਦੇ Anil Joshi ਤੇ ਭਾਜਪਾ ਦੇ taranjit singh sandhu ਆਮੋ ਸਾਹਮਣੇ ਨੇ। ਦੋ ਵਾਰ ਜੇਤੂ ਰਹੇ ਕਾਂਗਰਸ ਦੇ Gurjeet Singh Aujla ਲਈ ਜਿੱਤ ਨਿੱਜੀ ਵਕਾਰ ਦਾ ਮੁੱਦਾ ਹੈ ਤੇ ਦੂਜੇ ਪਾਸੇ ਆਪ ਉਮੀਦਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਕਿਲੇ ਨੂੰ ਹੋਰ ਮਜ਼ਬੂਤ ਕਰਨ ਦਾ ਯਤਨ ਕੀਤਾ ਹੈ, ਜਿਨ੍ਹਾਂ ਦੇ ਹੱਕ ਪਾਰਟੀ ਮੁਖੀ Arvind Kejriwal ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਰੋਡ ਸ਼ੋਅ ਕੀਤੇ ਨੇ। ਉਹਨਾਂ ਦੀ ਜਿੱਤ ਪਾਰਟੀ ਦੇ ਵਕਾਰ ਦਾ ਸਵਾਲ ਹੈ ਤੇ ਅਕਾਲੀ ਦਲ ਦੇ Anil Joshi ਤੇ ਭਾਜਪਾ ਦੇ taranjit singh sandhu ਨੇ ਵੀ ਲੋਕਾਂ ਤੱਕ ਪਹੁੰਚ ਬਣਾਉਣ 'ਚ ਪੂਰੀ ਵਾਹ ਲਾਈ ਹੈ। ਹਾਲਾਂਕਿ ਦੋਵੇਂ ਪਾਰਟੀਆਂ ਆਪਣੀ ਵੱਖਰੀ ਹੋਂਦ ਕਾਇਮ ਰੱਖਣ ਲਈ ਜੂਝ ਰਹੀਆਂ ਨੇ। ਇਸ ਹਲਕੇ ਤੋਂ ਮਾਨ ਦਲ ਦੇ ਇਮਾਨ ਸਿੰਘ ਮਾਨ ਅਤੇ ਸੀਪੀਆਈ ਦੀ ਦਸਵਿੰਦਰ ਕੌਰ ਵੀ ਮੈਦਾਨ ਦੇ ਵਿੱਚ ਹੈ। Gurdaspur ਲੋਕ ਸਭਾ ਹਲਕੇ 'ਚ ਵੀ ਚੌਕੋਣਾ ਮੁਕਾਬਲਾ, ਜਿੱਥੇ ਕਾਂਗਰਸ ਦਾ ਖੇਮਾ ਮਜ਼ਬੂਤ ਦੱਸਿਆ ਜਾ ਰਿਹਾ, ਉੱਥੇ ਹੀ ਆਪ ਨੂੰ ਸਖਤ ਮੁਕਾਬਲੇ ਚੋਂ ਲੰਘਣਾ ਪੈ ਰਿਹਾ ਹੈ। ਇੱਥੇ ਮੁੱਖ ਮੁਕਾਬਲਾ ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ, ਆਪ ਦੇ ਵਿਧਾਇਕ ਅਮਨ ਸ਼ੇਰ ਸਿੰਘ ਤੇ ਅਕਾਲੀ ਦਲ ਦੇ ਡਾਕਟਰ Daljit Singh Cheema ਤੇ ਭਾਜਪਾ ਦੇ ਦਿਨੇਸ਼ ਸਿੰਘ ਵਿਚਾਲੇ ਹੈ। ਮਾਝੇ ਦੇ ਤੀਜੇ ਸੰਸਦੀ ਹਲਕਾ Khadur Sahib 'ਚ ਆਜ਼ਾਦ ਉਮੀਦਵਾਰ Bhai Amritpal Singh ਸਾਰਿਆਂ ਹੀ ਜਿਹੜੇ ਸਿਆਸੀ ਧਿਰਾਂ ਦੇ ਉਮੀਦਵਾਰ ਵਾਸਤੇ ਚੁਣੌਤੀ ਬਣਿਆ ਹੋਇਆ ਹੈ। ਹਲਕੇ 'ਚ ਮੁੱਖ ਮੁਕਾਬਲਾ ਕਾਂਗਰਸ ਦੇ ਕੁਲਬੀਰ ਸਿੰਘ ਜੀਰਾ, ਆਪ ਦੇ ਲਾਲਜੀਤ ਸਿੰਘ ਭੁੱਲਰ ਅਤੇ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ, ਭਾਜਪਾ ਦੇ ਮਨਜੀਤ ਸਿੰਘ ਮੰਨਾ ਮੀਆਂਵਿੰਡ ਅਤੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਵਿਚਾਲੇ ਹੈ।